ਸੋਲਾਂ ਮਾਰਚ ਨੂੰ ਜਦੋਂ ਟੇਕ ਓਵਰ ਕੀਤਾ, ਲੋਕਾਂ ਦੀ ਸਰਕਾਰ ਬਣੀ, ਇੱਕੀ ਪਰਸੈਂਟ ਪਾਣੀ ਇਸਤੇਮਾਲ ਕਰ ਰਿਹਾ ਸੀ ਪੰਜਾਬ ਆਪਣੀਆਂ ਨਹਿਰਾਂ ਦਾ। ਮੈਂ ਅਫਸਰਾਂ ਦੀਆਂ ਮੀਟਿੰਗਾਂ ਬੁਲਾਈਆਂ। ਮੈਂ ਕਿਹਾ ਵੀ ਜਿਹੜੀ ਸਾਡੇ ਪਿੰਡ ਕੱਸੀ ਹੁੰਦੀ ਸੀ ਅੱਜ ਤੋਂ ਤੀਹ ਸਾਲ ਪਹਿਲਾਂ, ਜਦੋਂ ਅਸੀਂ ਛੇ ਛੇ ਸੱਤ ਸੱਤ ਸਾਲ ਦੇ ਹੁੰਦੇ ਸੀ, ਅੱਠ ਅੱਠ ਸਾਲ ਦੇ, ਦਸ ਦਸ ਸਾਲ ਦੇ ਹੁੰਦੇ ਸੀ, ਉਦੋਂ ਅਸੀਂ ਉਸ ਕੱਸੀ 'ਚ ਨਹਾਉਂਦੇ ਹੁੰਦੇ ਸੀ ਤੇ ਸਾਡੀਆਂ ਮਾਵਾਂ, ਚਾਚੀਆਂ ਉਹ ਥਾਪੀ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਮੈਂ ਕਿਹਾ ਮੇਰੇ ਪਿੰਡ ਵਾਲੀ ਕੱਸੀ ਲੱਭ ਕੇ ਦਿਖਾਓ ਕਿੱਧਰ ਗਈ। ਇੱਕ ਕੱਸੀ ਲੱਭੀ, ਉਹ ਕਹਿੰਦੇ ਜੀ ਉਹ ਤਾਂ ਬਾਹ ਲਈ ਲੋਕਾਂ ਨੇ, ਬਾਹ ਲਈ। ਉੱਪਰੋਂ ਬਾਹ ਲਓ, ਕੋਈ ਪ੍ਰੋਬਲਮ ਨਹੀਂ, ਥੱਲੋਂ ਦੀ ਪਾਈਪ ਪਾ ਲੈਣ ਦਿਓ ਬਸ। ਪਾਈਪ ਪਾਏ, ਟੇਲਾਂ ਤੱਕ ਪਾਣੀ ਪਹੁੰਚਾਇਆ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵਾਂਗੇ। ਅੱਜ ਬਹੱਤਰ ਪਰਸੈਂਟ ਤੋਂ ਉੱਪਰ ਆਪਾਂ ਪਹੁੰਚ ਗਏ, ਇੱਕੀ ਦੀ ਥਾਂ ਤੇ ਬਹੱਤਰ ਪਰਸੈਂਟ ਆਪਣਾ ਨਹਿਰਾਂ ਦਾ ਪਾਣੀ ਖੇਤਾਂ 'ਚ ਜਾਣ ਲੱਗ ਗਿਆ। ਹਜੇ ਹੋਰ ਕਰਨਾ ਹੈ, ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ। ਦਿਨ ਰਾਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿਹੜੀ ਨਹਿਰ ਕਿੱਥੋਂ, ਕਿਹੜਾ ਸੂਆ, ਕਿਹੜਾ ਰਜਵਾਹਾ, ਕਿਹੜੀ ਕੱਸੀ ਕਿੱਧਰੋਂ ਕੱਢਣੀ ਹੈ, ਕਿੱਥੇ ਪਾਈਪਾਂ ਪਾਉਣੀਆਂ ਨੇ।